ਥੋੜ੍ਹੇ ਦਿਨ ਪਹਿਲਾਂ ਹੀ ਇੱਕ ਫਿਜ਼ੀਓਲੋਜਿਸਟ ਨੂੰ ਸੁਣਦਾ ਪਿਆ ਸੀ, ਡਾਕਟਰ ਐਂਡੀ ਗੈਲਫਿਨ ਨਾਮ ਉਹਨਾਂ ਦਾ। ਉਹ ਮੀਨਸ ਜਿੰਨੇ ਵੀ NBA ਦੇ ਇਹਨਾਂ ਦੇ ਕਾਫੀ ਜ਼ਿਆਦਾ ਟ੍ਰੇਨ ਕਰਦੇ ਹੈਗੇ ਨੇ, ਜੋ ਵੀ ਇਲਾਈਟ ਐਥਲੀਟਸ ਹੈਗੇ ਨੇ। ਸੋ ਤੁਹਾਡੀ ਗੱਲ ਦੇ ਵਿੱਚੋਂ ਮੈਂ ਉਹਨਾਂ ਦੀ ਗੱਲ ਨੂੰ ਬਿਲਕੁਲ ਜ਼ਿਆਦਾ ਈਜ਼ੀਲੀ ਸਮਝ ਪਾ ਰਿਹਾ ਹਾਂ। ਉਹਨਾਂ ਨੇ ਕਿਹਾ ਕਿ ਹਰ ਇੱਕ ਬੰਦੇ ਦਾ ਫਿਟਨੈਸ ਤੇ ਲੌਂਜੀਵਿਟੀ ਵਾਸਤੇ ਆਪਣੇ ਜਿੰਨਾ ਵੀ ਪ੍ਰੋਟੋਕਾਲ ਹੈਗਾ ਨਾ, ਉਹਦੇ ਚ pull, push, hinge, rotation very important, ਜੋ ਕਿ ਮੈਨੂੰ ਲੱਗਦਾ ਕਿ ਜਿਹੜੇ ਸੋ ਕਾਲਡ ਆਪਾਂ ਹਾਈਪਰਟ੍ਰੋਫੀ ਵਾਲੇ ਫੈਨਸ ਹੈਗੇ ਨਾ, ਸਾਡੀ ਰੋਟੇਸ਼ਨ ਬਹੁਤ ਬੈਡਲੀ ਮਿਸਿੰਗ ਹੋ ਗਈ ਆ, ਅਪਰ ਐਂਡ ਲੋਅਰ। ਹੁਣ ਜੋ ਤੁਸੀਂ ਐਗਜ਼ਾਮਪਲ ਦੱਸੀ ਆ, ਕਿਉਂਕਿ ਮੈਂ ਇਹ ਚੀਜ਼ ਤੁਹਾਨੂੰ ਬਾਅਦ ਨੂੰ ਸ਼ੇਅਰ ਕਰਦਾ ਪਿਆ ਹੈਗਾ, ਤੁਸੀਂ ਜੋ ਦੱਸਿਆ ਉਹ ਬਿਲਕੁਲ ਹਰ ਇੱਕ ਚੀਜ਼ ਢੁੱਕਦੀ ਉਹਦੇ ਤੇ। ਕਿਉਂਕਿ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਜਦੋਂ ਵੀ ਤੁਸੀਂ Gym ਦੇ ਵਿੱਚ ਐਂਟਰ ਕੀਤੇ ਹਨਾ, ਤੇ ਆਬਵੀਅਸਲੀ ਸਾਡਾ ਗੋਲ ਹੁੰਦਾ ਹੈ to look good, to increase your muscle size ਹਨਾ, ਮਸਲ ਹਾਈਪਰਟ੍ਰੋਫੀ ਜਿਹਨੂੰ ਆਪਾਂ ਕਹਿ ਦਿੰਦੇ ਆ। ਤਾਂ ਇਹ ਪੈਰਾਡਾਈਮ ਸ਼ਿਫਟ ਤੁਹਾਡਾ ਕਿੱਦਾਂ ਆ, ਕਿੱਦਾਂ ਕਦੋਂ ਤੁਸੀਂ ਹੁਣ ਫਿਟਨੈਸ ਵੱਲ ਟ੍ਰੇਨ ਕਰਨਾ ਸ਼ੁਰੂ ਕਰ ਚੁੱਕੇ ਆ? ਕੀ ਇਹ ਜਿਹੜੀ ਤੁਹਾਡੀ ਡਿਸਕ ਬਲਜ ਆ, ਇਹ ਇੱਕ ਇਨਸਿਕਿਉਰਿਟੀ ਬਣਦੀ ਪਈ ਹੈਗੀ ਹੈ, that's why ਤੁਸੀਂ ਬਹੁਤ ਜ਼ਿਆਦਾ ਐਕਸਰਸਾਈਜ਼ ਨਹੀਂ ਕਰਦੇ ਪਏ ਹੈਗੇ, ਤੇ ਉਹੀ ਚੀਜ਼ ਤੁਸੀਂ ਕਿਤੇ ਨਾ ਕਿਤੇ ਆਪਣੇ ਸੋਸ਼ਲ ਮੀਡੀਆ ਤੋਂ ਲੋਕਾਂ ਨੂੰ ਅਵੇਅਰ ਕਰਦੇ ਪਏ ਹੈਗੇ ਹੋ? What is the reason behind?
ਸੱਟ ਲੱਗਣਾ ਬਹੁਤ ਵੱਡਾ ਭਾਜੀ, ਕਿਸੇ ਵੀ ਬੰਦਾ ਜਿਹੜਾ ਕਿ ਜਿਹਦੀ ਮੈਂਟੈਲਿਟੀ ਇੱਦਾਂ ਐਕਸਟਰੀਮ ਤਰ੍ਹਾਂ ਦੇ ਨਾਲ ਪੁਸ਼ ਕਰਨ ਦੀ ਹੁੰਦੀ, ਕੋਈ ਐਥਲੀਟ ਵੀ ਹੋਵੇ, ਉਹਦੇ ਕਰੀਅਰ ਦੇ ਵਿੱਚ ਸੱਟ ਲੱਗਣਾ ਸਿਰਫ ਫਿਜ਼ੀਕਲ ਚੋਟ ਨਹੀਂ ਹੁੰਦੀ ਹੈਗੀ, ਮੈਂਟਲੀ ਤੌਰ ਤੇ ਬੰਦਾ ਬਹੁਤ ਜ਼ਿਆਦਾ ਰਹਿ ਜਾਂਦਾ। ਤੁਸੀਂ ਇਮੈਜਿਨ ਕਰੋ ਕਿ ਤੁਸੀਂ 150 ਕਿਲੋ, 200 ਕਿਲੋ ਚੱਕ ਕੇ ਤੁਸੀਂ ਸਕੁਆਟ ਉਹ ਲਾਉਂਦੇ ਪਏ ਹੋ, ਡੈਡਲਿਫਟ ਲਾਉਂਦੇ ਪਏ ਹੋ, ਅਗਲੇ ਦਿਨ ਅਗਲਾ ਹੀ ਦਿਨ ਹੈ ਤੇ ਤੁਹਾਡੇ ਕੋਲੋਂ ਇੱਦਾਂ ਕਰਕੇ ਸਿੱਧਾ ਖੜਾ ਆਪਣਾ weight ਨਹੀਂ ਝੱਲਿਆ ਜਾਂਦਾ ਪਿਆ। ਤੁਹਾਨੂੰ ਮਹੀਨਾ ਇੱਕ ਦੋ ਮਹੀਨੇ ਘਰ ਬੈਠਣਾ ਪੈ ਗਿਆ। ਮੈਨੂੰ ਸਪੋਜ਼ ਕਰੋ ਕਿ ਮਹੀਨਾ ਇੱਕ ਦੋ ਮਹੀਨੇ ਘਰ ਬੈਠਣਾ ਪੈ ਗਿਆ, ਉਹਦੇ ਨਾਲ ਤੁਹਾਨੂੰ ਲੱਗਦਾ ਪਿਆ ਕਿ ਮੈਂ ਕਮਜ਼ੋਰ ਹੁੰਨਾ, ਠੀਕ ਹੈ। ਇਹ ਮੈਂਟਲੀ ਬਹੁਤ ਜ਼ਿਆਦਾ ਹਿੱਟ ਕਰਦਾ ਬੰਦੇ।
PEDs ਦੇ ਵਿੱਚ ਵੀ ਸਭ ਤੋਂ ਜ਼ਿਆਦਾ ਬੈਡਲੀ ਜਿਹੜੇ ਬੰਦਿਆਂ ਦਾ ਨੈਗੇਟਿਵ ਇਫੈਕਟ ਇਹੀ ਆਉਂਦਾ ਕਿ ਜਦੋਂ ਉਹ PEDs ਤੇ ਹੁੰਦੇ ਆ, ਗਰੋਥ ਹਾਰਮੋਨ ਲੈ ਰਹੇ ਹੁੰਦੇ, ਉਹ ਬਾਡੀ ਦੇ ਵਿੱਚ ਧੱਕ ਧੱਕ ਮਾਰਦੇ ਆ, ਐਂਡ ਜਿੱਦਾਂ ਹੀ ਉਹ ਘੱਟ ਛੱਡਦੇ ਆ, ਉਹ ਵਾਪਸ ਸ਼ੁਰੂ ਤਾਂ ਕਰਦੇ ਕਿ ਉਹਨੂੰ ਲੱਗਦਾ ਯਾਰ ਕਿ ਮੇਰਾ ਕੌਨਫੀਡੈਂਸ ਹੀ ਨਹੀਂ ਹੈ ਜੀ।
ਕੌਨਫੀਡੈਂਸ ਨਹੀਂ। ਸੋ ਇਹ ਚੀਜ਼ ਮੈਂਟਲੀ ਜ਼ਰੂਰ ਹਿੱਟ ਕਰਦੀ ਹੈ, ਮੈਂਟਲੀ ਬੇਸ਼ੱਕ ਹਿੱਟ ਕਰਦੀ ਹੈ, ਪਰ ਹਾਂ ਇਹ ਚੀਜ਼ ਹੈਗੀ ਹੈ ਕਿ ਦੇਖੋ ਇੱਕ ਏਜ ਹੁੰਦੀ ਹੈ, ਮੇਰੀ ਏਜ 37, ਠੀਕ ਹੈ। ਜੇਕਰ ਮੈਂ 10 ਸਾਲ ਛੋਟਾ ਹੁੰਦਾ ਸ਼ਾਇਦ ਮੈਂ ਇੱਦਾਂ ਦੀਆਂ ਗੱਲਾਂ ਨਾ ਕਰਦਾ ਹੁੰਦਾ ਕਿ ਤੁਸੀਂ ਸੇਫ ਰਹਿ ਕੇ ਆਰਾਮ ਦੇ ਨਾਲ ਕੰਮ ਕਰੋ, ਹਨਾ। ਕਦੀ ਸੋਚੀਦਾ ਹੀ ਨਹੀਂ ਸੀ। ਮੈਂ ਫਸਟ ਟਾਈਮ ਜਦੋਂ ਮੇਰੇ ਕੋਚ ਨੇ ਮੈਨੂੰ ਸਮਿਥ ਮਸ਼ੀਨ ਤੋਂ ਹਟਾਇਆ ਸੀ ਤਾਂ ਮੈਂ ਸਮਿਥ ਮਸ਼ੀਨ ਦੇ ਚੰਗਿਆੜੇ ਕੱਢਦਾ ਪਿਆ ਸੀ। ਮਤਲਬ ਕਿ ਚੰਗਿਆੜੇ ਸਮਿਥ ਮਸ਼ੀਨ ਦੇ ਤੇ ਕੀ ਕੱਢਣੇ, ਮੇਰੇ ਨਿਕਲਦੇ ਪਏ ਸੀ। ਉਹ ਕੋਚ ਨੇ ਦੇਖਿਆ ਕਿ ਇਹ ਸਾਲਾ ਆਪਣੇ ਚੰਗਿਆੜੇ ਕੱਢਦਾ ਪਿਆ, ਇਹਨੂੰ ਹਟਾਓ, ਇਹਨੂੰ ਚੱਜ ਨਾਲ ਸਕੁਆਟ ਲਗਾਉਣੀ ਸਿਖਾਓ। ਮਤਲਬ ਕਿ ਪਰਵਾਹ ਹੀ ਨਹੀਂ ਸੀ ਕਰੀਦੀ, ਇੰਨਾ ਪਤਾ ਸੀ ਕਿ ਲੱਤਾਂ ਸੁੱਜਣ ਡਈਆਂ, ਬਸ ਬਹੁਤ ਅਗਲੇ ਦਿਨ ਉੱਠਣ ਨਹੀਂ ਹੁੰਦਾ ਪਿਆ, ਬਹੁਤ ਵਧੀਆ ਸਭ ਕੁਛ, ਹਨਾ। ਨਹੀਂ ਸੋਚੀਦਾ ਸੀ, ਪਰ ਲੱਗਦਾ ਹੈ ਕਿ ਸੋਚਣ ਦੀ ਜ਼ਰੂਰਤ ਹੈ।
ਪਰ ਬਹੁਤੇ ਲੋਕ ਭਾਈ ਜਦੋਂ ਸੱਟ ਲੱਗਦੀ ਆ ਤੇ ਆਹ ਜਿਹੜੀ ਐਕਸਰਸਾਈਜ਼ ਜਿਹੜੀ ਤੁਸੀਂ ਤੁਹਾਡੀਆਂ ਫੇਵਰਟ ਆ, ਠੀਕ ਆ, ਓਵਰਹੈਡ ਪ੍ਰੈਸ ਹੋ ਗਿਆ, ਬੈਕ ਬਿਹਾਈਂਡ ਦਾ ਸ਼ੋਲਡਰ ਹੋ ਗਿਆ, ਜਾਂ ਤੁਸੀਂ ਆ ਇੰਕਲਾਈਨਡ ਬੈਂਚ ਪ੍ਰੈਸ ਦੀ ਗੱਲ ਕਰਦੇ ਪਏ ਕਿ ਮੈਂ ਇੱਦਾਂ ਤਾਂ ਕਰਕੇ ਗੱਲ ਕਰਦਾ ਪਿਆ, ਮੈਂ ਖੁਦ ਵੀ ਬਹੁਤ ਘੱਟ ਲਾਉਂਦਾ ਹੈਗਾ ਇਹਨਾਂ ਨੂੰ। ਸੋ ਇਹਨਾਂ ਐਕਸਰਸਾਈਜ਼ ਤੋਂ ਸਗੋਂ ਦੂਰ ਭੱਜਦੇ ਆ, ਉਹ ਤੇ ਸਗੋਂ ਬਿਲਕੁਲ ਸੇਫਲੀ ਖੇਡਣਾ ਸ਼ੁਰੂ ਕਰ ਦਿੰਦੇ ਆ।
ਇਹ ਜਿਹੜੀ ਐਕਸਰਸਾਈਜ਼ ਨੇ, ਇਹਦੇ ਨਾਲ ਸੱਟ ਦਾ ਕੋਈ ਤਾਲੁਕ ਨਹੀਂ ਹੈਗਾ। ਜ਼ਿਆਦਾਤਰ ਜਿਹੜੀਆਂ ਮੈਂ ਮੋਬਿਲਿਟੀ ਦੇ ਬਾਰੇ ਗੱਲ ਕਰਨਾ ਜਾਂ ਫਿਰ ਮੈਂ ਤੁਹਾਨੂੰ ਆਪਣੀ ਫੰਕਸ਼ਨਲ ਸਟਰੈਂਥ ਇਨਕਰੀਜ਼ ਕਰਨ ਦੇ ਬਾਰੇ, ਨਾ ਸਿਰਫ ਤੁਸੀਂ ਸਿਰਫ ਫਿਜ਼ੀਕਲੀ ਵਧੀਆ ਦਿਖੋ, ਤੁਸੀਂ ਮਤਲਬ ਏਬਲ ਵੀ ਹੋਵੋ, ਹਨਾ। ਇਸ ਤਰ੍ਹਾਂ ਦੀਆਂ ਗੱਲਾਂ ਕਰਨਾ, ਉਹਦੇ ਪਿੱਛੇ ਹੋ ਸਕਦਾ ਕਿ ਮੇਰੀ ਜੋ ਸੱਟ ਵੇ ਜਾਂ ਜਿਹੜੀ ਮੇਰੀ ਹਿਸਟਰੀ ਹੈ, ਜਿਸ ਤਰੀਕੇ ਦੇ ਨਾਲ ਚੱਲਦਾ ਪਿਆ, ਉਹ ਇੱਕ ਰੀਜ਼ਨ ਹੋ ਸਕਦਾ। ਲੇਕਿਨ ਜੋ ਐਕਸਰਸਾਈਜ਼ਾਂ ਮੈਂ ਕਹਿੰਦਾ ਪਿਆ ਨਾ, ਉਹ ਇਹੀ ਐਕਸਰਸਾਈਜ਼ਾਂ ਨੇ। ਤੁਸੀਂ ਕੀ ਕਰਨਾ, ਤੁਸੀਂ ਕੀ ਕਰੋਗੇ ਤੁਸੀਂ?
ਮੈਂ ਤੁਹਾਨੂੰ ਦੱਸਣਾ ਵਾ ਕਿ ਸਾਡੇ ਪਿੰਡ ਦੇ ਆਲੇ ਦੁਆਲੇ 5-6 Gym ਨੇ। ਭਾਜੀ, ਜਿੰਮਾਂ ਦੇ ਵਿੱਚ ਉਹ ਇਕਵਿਪਮੈਂਟ ਹੈ ਹੀ ਨਹੀਂ ਜਿਹੜਾ ਤੁਸੀਂ ਸ਼ਹਿਰਾਂ ਦੇ ਵਿੱਚ ਆਪਾਂ ਗੱਲਾਂ ਕਰਦੇ ਹਾਂ ਕਿ ਇਹ ਵਾਲੀ ਲਗਾ ਲਓ ਜਾਂ ਉਹ ਵਾਲੀ ਲਗਾ ਲਓ। ਉੱਥੇ ਡੰਬਲ ਨੇ, ਉੱਥੇ ਬਾਰਬਲ ਹੈ, ਤਾਂ ਉੱਥੇ ਬੈਂਚ ਪਏ ਨੇ ਦੋ ਜਾਂ ਤਿੰਨ ਤਰ੍ਹਾਂ ਦੇ। ਕਰ ਲਓ ਉੱਥੇ ਜਾ ਕੇ, ਤੁਸੀਂ ਕੀ ਕਰ ਲਓਗੇ? ਉੱਥੇ ਤੁਹਾਨੂੰ ਉਹ ਕੁਝ ਹੀ ਕਰਨਾ ਪੈਣਾ। ਔਰ ਇਹ ਜਿਹੜਾ ਕੇਸ ਹੈ, ਇਹ ਸਿਰਫ ਮੇਰੇ ਪਿੰਡ ਦੇ ਆਲੇ ਦੁਆਲੇ ਦਾ ਨਹੀਂ ਹੈਗਾ। ਮੈਂ ਦੇਖਿਆ ਹੋਇਆ, ਜਿੱਥੇ ਵੀ ਜਾਈਦਾ ਇਹੋ ਕੁਝ ਹੀ ਹੈ। ਮਤਲਬ ਬਹੁਤ ਜ਼ਿਆਦਾ ਫੈਂਸੀ Gym ਸਾਡੇ ਇੰਡੀਆ ਦੇ ਵਿੱਚ ਵਾਈਡਲੀ ਅਵੇਲੇਬਲ ਨਹੀਂ ਹੈ। Shehran ਦੇ ਵਿੱਚ ਹੈਗੇ ਨੇ, ਲੇਕਿਨ ਪਿੰਡਾਂ ਦੇ ਵਿੱਚ ਬਿਲਕੁਲ।